ਅੱਜ ਦਾ ਮਕਸਦ ਮੇਰਾ ਇੱਥੇ ਕੁਮਰ ਵਿਜੇ ਪ੍ਰਤਾਪ ਸਿੰਘ ਹੁਣਾਂ ਦੇ ਘਰ ਆਉਣ ਦਾ ਇਹ ਸੀਗਾ ਕਿ ਜੋ ਆਮ ਆਦਮੀ ਪਾਰਟੀ ਆਪਣੇ ਉਸੂਲਾਂ ਤੋਂ ਭਟਕੀ ਹੋਈ ਪਾਰਟੀ ਆ ਜੋ ਉਹਨਾਂ ਨੇ ਇੱਕ ਅਨ ਡੈਮੋਕਰੈਟਿਕ ਅਨ ਕਨਸਟੀਟਿਊਸ਼ਨਲ ਆਪਣੇ ਹੀ ਆਈਡੀਓਲੋਜੀ ਦੇ ਖਿਲਾਫ ਜਿਹੜਾ ਫੈਸਲਾ ਲਿਆ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ ਪਾਰਟੀ ਚੋਂ 5 ਸਾਲ ਲਈ 6 ਸਾਲ ਲਈ ਸਸਪੈਂਡ ਕੀਤਾ ਉਹਦੀ ਅਸੀਂ ਸਖਤ ਨਖੇਦੀ ਕਰਦੇ ਆਂ ਔਰ ਮੈਂ ਇਹਨਾਂ ਦੇ ਨਾਲ ਇੱਥੇ ਮਿਲਣ ਆਸਤੇ ਆਇਆ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਆਸਤੇ ਇਹ ਸ਼ੂਜ਼ ਕੁਮਰ ਵਜੇ ਪ੍ਰਤਾਪ ਸਿੰਘ ਉਹਨਾਂ ਨੇ ਬਤੌਰ ਐਮ ਐਲ ਏ ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਪਿਛਲੇ ਸਾਢੇ 3 ਸਾਲ ਚ ਉਠਾਏ ਨੇ ਉਹ ਕਾਬਿਲ ਤਾਰੀਫ ਨੇ ਔਰ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੀਦਾ ਕਿ ਬੇਅਦਬੀ ਦੇ ਅੰਦਰ ਬੜੇ ਜ਼ੋਰਦਾਰ ਤਰੀਕੇ ਨਾਲ ਰੱਖਿਆ ਵੀ ਤੇ ਰੱਖਣ ਦੀ ਕੋਸ਼ਿਸ਼ ਵੀ ਕੀਤੀ ਪਿਛਲੇ ਕੁਝ ਸਮੇਂ ਤੋਂ ਇਹਨਾਂ ਤੇ ਵੀ ਉਹੀ ਗਾਜ ਡਿਗਰੀ ਸੀ ਜਿਹੜੀ ਖੈਰੇ ਤੇ ਤੇ ਵਿਰੋਧੀਆਂ ਤੇ ਡਿਗਰੀ ਹੈ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ ਇਰੈਲੇਵੈਂਟ ਇਸ਼ੂ ਦੇ ਉੱਤੇ ਟਾਈਮ ਦਿੰਦਾ ਸਪੀਕਰ ਇਸ ਕਰਕੇ ਇਹਨਾਂ ਨੇ ਜਿਹੜਾ ਉਹ ਬੇਅਦਬੀਆਂ ਦੇ ਉੱਤੇ ਕੰਮ ਕੀਤਾ ਬਤੌਰ ਪਹਿਲਾ ਐਸ ਆਈਪੀਐਸ ਆਫਸਰ ਫਿਰ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਰਿਪੀਟ ਕਰਨ ਦੀ ਲੋੜ ਨਹੀਂ ਕਿਵੇਂ ਮੋਟੀਵੇਟ ਕਰਕੇ ਪਾਰਟੀ ਜੁਆਇਨ ਕਰਾਈ ਔਰ ਕਿਆ ਕਿ ਇਹ ਸਾਡਾ ਇੱਕ ਇੰਪੋਰਟੈਂਟ ਪੱਖ ਦੇਖਣਗੇ ਬੇਅਦਬੀਆਂ ਦਾ ਔਰ ਇਸ਼ਾਰਤ ਨੇ ਕਿਆ ਸੀਗਾ ਕਿ ਇਹਨਾਂ ਨੂੰ ਇੱਕ ਚੰਗਾ ਅਹੁਦੇ ਦੇ ਉੱਤੇ ਬਿਰਾਜਮਾਨ ਕਰਾਉਣਗੇ ਬਿਰਾਜਮਾਨ ਤਾਂ ਕੀ ਕਰਾਉਣਾ ਸੀਗਾ ਪਿਛਲੇ 23 3.5 ਸਾਲ ਤੋਂ ਇਹਨਾਂ ਨਾਲ ਵੀ ਉਹੀ ਵਿਤਕਰਾ ਹੋ ਰਿਹਾ ਜਿਹੜਾ ਕੋਈ ਵੀ ਆਵਾਜ਼ ਪੰਜਾਬ ਦੇ ਹਿੱਤ ਵਿੱਚ ਅਗਰ ਇਹ ਵੀ ਜਾ ਕੇ ਉਹਨਾਂ ਦੇ ਪੈਰ ਫੜ ਲੈਂਦੇ ਜਿਵੇਂ ਕਿ ਆ ਜਿਹੜੇ 91 92 ਬੰਦੂਆ ਮਜ਼ਦੂਰ ਮੈਂ ਕਹਿੰਨਾ ਤੇ ਇਹਨਾਂ ਦਾ ਇਹਨਾਂ ਨੂੰ ਵੀ ਵਜ਼ਾਰਤ ਮਿਲ ਸਕਦੀ ਸੀ ਇਹਨਾਂ ਦਾ ਵੀ ਟੋਟਾ ਟੱਪਾ ਬਣ ਸਕਦਾ ਸੀ ਬਟ ਕਿਤੇ ਨਾ ਕਿਤੇ ਇਹਨਾਂ ਨੇ ਡਰੱਗਸ ਦੇ ਮਸਲੇ ਤੇ ਵੀ ਕੰਸਿਸਟੈਂਟਲੀ ਆਪਣੀ ਆਵਾਜ਼ ਰੱਖੀ ਆ ਔਰ ਗਵਰਨਮੈਂਟ ਨੂੰ ਸਵਾਲ ਹੀ ਨਹੀਂ ਹੁੰਦਾ ਕਿ ਇਹ ਗਵਰਨਮੈਂਟ ਦੀ ਨਿਖੇਧੀ ਨਹੀਂ ਕਰ ਰਹੇ ਸੀਗੇ ਇਹ ਆਪਣੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਇਹ ਅਰਵਿੰਦ ਕੇਜਰੀਵਾਲ ਨੂੰ ਪਰਸਲੀ ਵੀ ਮਿਲੇ ਆ ਭਗਵੰਤ ਮਾਨ ਨੂੰ ਵੀ ਮੀਟਿੰਗਾਂ ਦੇ ਵਿੱਚ ਗਵਰਨਮੈਂਟ ਨੂੰ ਕੋਸ਼ਿਸ਼ ਕੀਤੀ ਕਿ ਆ ਤੁਸੀਂ ਵਾਅਦੇ ਕੀਤੇ ਸੀਗੇ ਤੇ ਤੁਸੀਂ ਆਪਣੇ ਵਾਅਦੇ ਭੁੱਲ ਰਹੇ ਹੋ ਹੁਣ ਇਹਨਾਂ ਗੱਲਾਂ ਦਾ ਉਹ ਗਿਲਾ ਕਰਦੇ ਨੇ ਮੈਂ ਇੱਕ ਦਿਨ ਦੇਖਿਆ ਸੀ ਇਹਨਾਂ ਦੇ ਇੰਟਰਵਿਊ ਇੱਕ ਪੂਰਾ ਸਵਰਾਜ ਜਿਹੜਾ ਮੇਜਰ ਪਾਲਿਸੀ ਇੱਕ ਡਾਕੂਮੈਂਟ ਸੀ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਕੋਲ ਆ ਮੈਨੂੰ ਲੱਗਦਾ ਹੁਣ 90% ਆਮ ਆਦਮੀ ਪਾਰਟੀ ਦੇ ਐਮਐਲਏਜ਼ ਤੇ ਮਨਿਸਟਰਜ਼ ਨੇ ਕਿਸੇ ਨੇ ਸਵਰਾਜ ਦੀ ਕਿਤਾਬ ਦੇਖੀ ਵੀ ਨਹੀਂ ਹੋਣੀ ਪੜ੍ਹਨਾ ਤਾਂ ਕੀ ਸੀਗਾ ਔਰ ਮੇਰਾ ਖਿਆਲ ਹੈ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਹੁਣ ਆਮ ਆਦਮੀ ਪਾਰਟੀ ਬੰਦੇ ਸੀ ਕਿ ਜਾਂ ਉਹ ਕਾਂਗਰਸ ਦੇ ਅਨਕਾਰੇ ਹੋਏ ਬੰਦੇ ਆ ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੀ ਉਹਨਾਂ ਦਾ ਉਹ ਸਾਰੇ ਇਹਨਾਂ ਨੇ ਚੱਕ ਲਏ ਮੇਰੇ ਖਿਆਲ ਅਕ ਕਿ ਇਕੱਲੇ ਐਮ ਐਲ ਐਸ ਦਾ ਐਨਾਲਿਸਿਸ ਕਰੋਗੇ ਮੋਰ ਥੈਨ 50 ਪਰਸੈਂਟ ਆਫ ਐਮ ਐਲ ਐਸ ਆਰ ਦੇ ਡੋ ਨੋਟ ਬਿਲੋਂਗ ਟੂ ਦੀ ਆਮ ਆਦਮੀ ਪਾਰਟੀ ਆਈਡੀਓਲੋਜੀ ਔਰ ਪੋਸਟ ਹੁਣ ਗਵਰਨਮੈਂਟ ਬਣਨ ਤੋਂ ਬਾਅਦ ਤਾਂ ਹਨੇਰੀ ਲਿਆਤੀ ਆ ਸਾਰੇ ਨੇ ਸਾਰੇ ਐਮ ਐਲ ਐਸ ਇੰਡल्जਿੰਗ ਇਨ ਰੈਂਪੈਂਟ ਕਰਪਸ਼ਨ ਕਈਆਂ ਦੇ ਤਾਂ ਰਿਸ਼ਤੇਦਾਰ ਡਰੱਗਸ ਲੈਂਦੇ ਵੀ ਸਾਹਮਣੇ ਵੀਡੀਓ ਤੇ ਕੈਪਚਰ ਹੋ ਗਏ ਸਾਰੇ ਐਮਐਲਏਜ਼ ਦੀਆਂ ਇਸ ਵਕਤ ਪ੍ਰਾਪਰਟੀਆਂ ਬਣ ਰਹੀਆਂ ਨੇ ਆ ਮੇਰਾ ਖਿਆਲ ਹੈ ਕਿ 4-4 3-3 5-5 6-6 ਕਿੱल्ल्याਾਂ 'ਚ ਫਾਰਮ ਹਾਊਸ ਬਣ ਰਹੇ ਨੇ ਜਿਹੜਾ ਇੱਕ ਉਹ ਕਹਿੰਦੇ ਸੀ ਨਾ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ ਸਾਡਾ ਵੋਟੇ ਵਾਇਲਸ ਨੇਮ ਇਸ ਉਹ ਮੇਰਾ ਖਿਆਲ ਹੈ ਕਿ ਦੋ ਤਿੰਨ ਕਿੱਲੇ ਵਿੱਚ ਬਣਾ ਰਿਹਾ ਵਾ ਨਾਲੇ ਤੁਸੀਂ ਕਹੀ ਜਾਂਦੇ ਅਸੀਂ ਆਮ ਜਿਹੇ ਬੰਦੇ ਅਸੀਂ ਪਿੰਚਰਾਂ ਵਾਲੇ ਬੰਦੇ ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ ਇਹ ਆਮ ਆਦਮੀ ਨੇ ਪਾਰਟੀ ਨੂੰ ਦਵਾਇਆ ਪਰ ਹੁਣ ਤਾਂ ਉਹ ਖਾਸ ਹੋ ਗਏ ਨਾ ਹੁਣ ਇਹਨਾਂ ਦਾ ਇੱਕ ਆਦਮੀ ਮੈਨੂੰ ਆਊਟ ਆਫ ਦ ਬਲੂ ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ ਤੇ ਉਹ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਆਂ ਸਮਝ ਗਏ ਨਾ ਇਹ ਆਮ ਆਦਮੀ ਤਾਂ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਆਂ ਮੈਂ ਤਾਂ 150 ਕਿਲੇ ਦਾ ਮਾਲਕ ਆ ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ ਬੇਸਿਕਲੀ ਇਹਨਾਂ ਨੇ ਆਪਣੇ ਸਾਰੇ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗਤਾ ਵਿੱਚੇ ਕੇਜਰੀਵਾਲ ਨੇ ਟੰਗਤਾ ਵਿੱਚੇ ਭਗਵੰਤ ਮਾਨ ਨੇ ਵਿੱਚੇ ਸੋਸੋੜੀਏ ਨੇ ਔਰ ਅੱਜ ਇਹ ਜਿੰਨਾ ਮਰਜੀ ਕਹੀ ਜਾਂਦੇ ਦੂਜਿਆਂ ਨੂੰ ਦੇ ਉਂਗਲੀਆਂ ਉਠਾਈ ਜਾਂਦੇ ਕਿ ਆ ਵੀ ਡਰੱਗ ਮਾਫੀਆ ਆ ਪਰਿਸ਼ਟਮਾ ਬੰਦਾ ਇਹ ਫਲਾਨਾ ਅਸੀਂ ਐ ਕਰਦੇਾਂਗੇ ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਆ ਕਿ ਇਹਨਾਂ ਤੇ 2-2000 ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰजेस ਨੇ ਚਾਰਜ ਸ਼ੀਟ ਅਦਾਲਤਾਂ 'ਚ ਨੇ ਦੇਡਿਡ ਸਾਲ ਜੇਲ੍ਹਾਂ 'ਚ ਰਹਿ ਕੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਇਜ਼ ਥਿਸ ਨਾਟ ਕਰਪਸ਼ਨ ਐਂਡ ਕੇਜਰੀਵਾਲ ਐਂਡ ਅਦਰਸ ਜਿਹੜੇ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ ਦੇ ਆਰ ਅਕਿਊਜ਼ਡ ਆਫ ਲਿਕਸ ਕੈਂਟਲ ਕੀ ਸ਼ਰਾਬ ਡਰੱਗ ਨਹੀਂਗਾ ਜਿਹੋ ਜਿਹੇ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ ਉਦਾਂ ਦੇ ਡਰੱਗ ਮਾਫੀਆ ਹੈ ਔਰ 2000 ਕਰੋੜ ਦਾ ਹੁਣ ਕਲਾਸਰੂਮ ਘਟਾਲਾ ਨਿਕਲਿਆ ਨਵਾਂ ਉਹਦੇ ਚ ਏਸੀਬੀ ਨੇ ਆਲਰੇਡੀ ਇਹਨਾਂ ਨੂੰ ਮਿਸਟਰ ਸੋਡੀਅਸ ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਪੁਕਤਣਾ ਪਵੇਗਾ ਪ੍ਰੋਬੇਬਲੀ ਈਡੀ ਹੈਜ਼ ਆਲਸੋ ਟੇਕਨ ਕੌਗਨੀਸੈਂਸ ਆਫ ਦੋ ਸੋ ਵੇਅਰ ਇਜ਼ ਆਮ ਆਦਮੀ ਪਾਰਟੀ ਸਟੈਂਡਿੰਗ ਇਸ ਕਰਕੇ ਮੈਂ ਸਮਝਦਾ ਕਿ ਜੋ ਕੁਛ ਇਹਨਾਂ ਨਾਲ ਹੋਇਆ ਮੈਂ ਇਹਨਾਂ ਨਾਲ ਮਿਲਣ ਵਾਸਤੇ ਇਹਨਾਂ ਨਾ ਹਮਦਰਦੀ ਕਰਨ ਕੌਣ ਚੱਲਦਾ ਹੈ ਕਿਉਂ ਨਿਸ਼ਾਨਾ ਬਣਾਇਆ ਗਿਆ ਗੁਰਵਿੰਦਰ ਪ੍ਰਤਾਪ ਨੂੰ ਸਿਰਫ ਸੱਚ ਬੋਲਣ ਦਾ ਜਿਹੜਾ ਵੀ ਪੰਜਾਬ ਚ ਚਾਹੇ ਉਹ ਕੁਮਰਬਜੀ ਪ੍ਰਤਾਪ ਸਿੰਘ ਆ ਚਾਹੇ ਕੋਈ ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਨਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਕੱਲਾ ਮੈਨੂੰ ਨਹੀਂ ਇਸ ਤਰ੍ਹਾਂ ਕੱਢਿਆ ਇੱਕ ਲੰਬੀ ਕਤਾਰ ਆ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਖੜਾ ਕੀਤਾ ਪ੍ਰਸ਼ਾਂਤ ਪੂਸ਼ਨ ਆਰਗਨ ਨੇ ਜਿਨ੍ਹਾਂ ਨੇ ਮੇਰੇ ਖਰਚਾ ਆਫੀਸ਼ੀਅਲ ਡੋਨੇਸ਼ਨ ਕੀਤੀ 4-5 ਕਰੋੜ ਰੁਪਏ ਦੀ ਇਹਨਾਂ ਦੇ ਅਕਾਊਂਟ ਵਿੱਚ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਮਿਸਟਰ ਯਾਦਵ ਜਿਹੜੇ ਕਿ ਬੜੇ ਅੱਛੇ ਕਿਸਾਨ ਆਗੂ ਵੀ ਨੇ ਉਹਨੂੰ ਨਹੀਂ ਬਖਸ਼ਿਆ ਗਿਆ ਕੁਮਾਰ ਵਿਸ਼ਵਾਸ ਨੂੰ ਨਹੀਂ ਬਖਸ਼ਿਆ ਗਿਆ ਪੰਜਾਬ ਚ ਡਾਕਟਰ ਗਾਂਧੀ ਦੇਖੋ ਕਿੱਡੇ ਅੱਛੇ ਬੰਦੇ ਨੇ ਜੀ ਦੁਬਾਰਾ ਐਮਪੀ ਬਣ ਗਏ ਨਾ ਆਪਣੇ ਜ਼ੋਰ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਸੁੱਚਾ ਸਿੰਘ ਛੋਟੇਪੁਰ ਨੂੰ ਵਿਚਾਰੇ ਨੂੰ ਕਿਦਾਂ ਉਹਦੀ ਉਹਦੇ ਕੈਰੇਕਟਰ ਅਸੈਸਿਨੇਸ਼ਨ ਕੀਤੀ ਕੋਈ 2 ਲੱਖ ਰੁਪਏ ਦਾ ਇਲਜ਼ਾਮ ਲਾਇਆ ਵੀਡੀਓ ਅਜੇ ਤੱਕ ਨਹੀਂ ਲੋਕਾਂ ਨੂੰ ਦਿਖਾਈ ਸੋ ਗੁਰਪ੍ਰੀਤ ਸਿੰਘ ਨੂੰ ਗੀਏ ਕਿ ਐਡਾ ਬਿਹਤਰੀਨ ਕਲਾਕਾਰ ਪੰਜਾਬ ਦਾ ਦੇ ਜਸਟ ਯੂਜ਼ਡ ਹਿਮ ਐਂਡ ਥਰੂ ਹਿਮ ਆਊਟ ਆਫ ਦਾ ਪਾਰਟੀ ਲਾਈਕਵਾਈਜ਼ ਹੋਰ ਵੀ ਹਰਿੰਦਰ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਆਦ ਡਾਕਟਰ ਦਿਲਜੀਤ ਸਿੰਘ ਦੇਖੋ ਤੁਹਾਡੇ ਸ਼ਹਿਰ ਦੇ ਅੰਮ੍ਰਿਤਸਰ ਦੇ ਕਿੱਡੇ ਰੀਨੋਨਡ ਵਰਲਡ ਵਾਈਡ ਆਈ ਸਰਜਨ ਸੀਗੇ ਉਹਨਾਂ ਨੂੰ ਇਸਤੇਮਾਲ ਕੀਤਾ ਔਰ ਮੈਨੂੰ ਤਾਂ ਜਦੋਂ ਲੀਡਰ ਆਫ ਆਪੋਜੀਸ਼ਨ ਹਟਾਇਆ ਗਿਆ ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀਗਾ ਮੈਂ ਤਾਂ ਸਰਕਾਰ ਉਸ ਵਕਤ ਦੀ ਨਾਲ ਲੜ ਰਿਹਾ ਸੀ ਔਰ ਮੇਰੇ ਤੇ ਜਿਹੜਾ ਐਨਡੀਪੀਐਸ ਦਾ ਪਰਚਾ ਇਹਨੇ ਕੀਤਾ ਭਗਵੰਤ ਮਾਨ ਨੇ ਅਰੈਸਟ ਕੀਤਾ ਇਹ ਉਸੇ ਕੇਸ 'ਚ ਗ੍ਰਿਫਤਾਰ ਕੀਤਾ ਜਿਹੜਾ ਬਤੌਰ ਲੀਡਰ ਆਫ اپੋਜੀਸ਼ਨ ਮੇਰੇ ਤੇ ਥੋਪਿਆ ਗਿਆ ਕਿਉਂਕਿ ਉਸ ਵਕਤ ਮੈਂ ਕੈਬਨਿਟ ਮਿਨਿਸਟਰ ਨੂੰ ਅਸਤੀਫਾ ਦੇਣ ਤੇ ਮਜਬੂਰ ਕਰਤਾ ਸੀਗਾ ਉਸ ਵਕਤ ਵੀ ਸਰਕਾਰ ਮੇਰੇ ਉਲਟ ਸੀਗੀ ਔਰ ਕਿ ਭਗਵੰਤ ਮਾਨ ਦੀ ਵੀਡੀਓਜ਼ ਆਫਟਨ ਤੁਸੀ ਦੇਖਿਆ ਮੈਨੂੰ ਕਹਿੰਦਾ ਸੀ ਕਿ ਖੈਰੇ ਨਾਲ ਦਾ ਇਮਾਨਦਾਰ ਆਦਮੀ ਕੋਈ ਸੋ ਪਿੱਕੀ ਹੋ ਰਿਹਾ ਵਾ ਕਿ ਇਹ ਕੇਜਰੀਵਾਲ ਬੇਸਿਕਲੀ ਇਜ਼ ਅ ਡਿਸਪੋਟ ਹੀ ਇਜ਼ ਅ ਡਿਕਟੇਟਰ ਉਹ ਵੱਡਾ ਤਾਨਾਸ਼ਾ ਉਹ ਪਾਰਟੀ 'ਚ ਕੋਈ ਵੀ ਕਿਸੇ ਆਦਮੀ ਨੂੰ ਨਹੀਂ ਰਹਿਣ ਦੇਵੇਗਾ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਲੈਣਾ ਜਿਹੜਾ ਮਾੜਾ ਜਿਹਾ ਸਿਰ ਚੱਕੇਗਾ ਉਹਦੀ ਉਹ ਨਸਲ ਕੁਸ਼ੀ ਕਰਦਾ ਵਾ ਔਰ ਇਹ ਕਹਿੰਦੇ ਨੇ ਜੀ ਪੀਏਸੀ ਡਿਸਾਈਡ ਕਰੂਗੀ ਪੀਏਸੀ ਤਾਂ ਇਹਨਾਂ ਦੀ ਇੱਕ ਕਿਚਨ ਵਿੱਚ ਫਿਰਦੀ ਆ ਆਤੀਸ਼ੀ ਕੌਣ ਹੈ ਵਿਚਾਰੀ ਤੁਹਾਡਾ ਖਿਆਲ ਆ ਹੀ ਸ਼ੀ ਹੈਜ਼ an independent voice ਆ ਜਿਹੜੇ ਸਸੋਡੀਆਂ ਸਤਿੰਦਰ ਜੈਨ ਆ ਸੌਰਵ ਭਾਰਤ ਇਹ ਦੇ ਆਲ ਕਿਚਨ ਕੈਬਿਨੇਟ ਦੇ ਕੈਨੋਟ ਫਿਟ ਇੰਟੂ ਅ ਸਮਾਲ 6x6 ਰੂਮ ਐਂਡ ਇਟ ਇਜ਼ ਪੀਏਸੀ ਕੇਜਰੀਵਾਲ ਉਹਦੇ ਵਿੱਚ ਆਪਣੀ ਹੀ ਚਲਾਉਂਦਾ ਵਾ ਤੇ ਕਿਸੇ ਦੇ ਉੱਥੇ ਸੁਣਦਾ ਨਹੀਂ ਮੈਂ ਸਾਰਾ ਅੰਦਰੋਂ ਉਹਨਾਂ ਨਾਲ ਕੰਮ ਕਰਨ ਤੋਂ ਬਾਅਦ ਦੇਖਿਆ ਵਾ ਵਿਕਰਮ ਮਜੀਠੀਆ ਦੀ ਅਰੈਸਟ ਜਿਸ ਢੰਗ ਦੇ ਨਾਲ ਸਿਵਲ ਕੱਪੜਿਆਂ ਚ 30 40 ਬੰਦੇ ਅੰਦਰ ਘਰਾਂ ਚ ਬਦਮਾਸ਼ਾ ਵਾਂਗੂ ਵੜ ਕੇ ਗਏ ਨਾ ਸਵਛ ਇੰਪੋਰਟ ਨਾ ਅਰੈਸਟ ਵਰਲਡ ਉਹਦਾ ਸਾਰਿਆਂ ਨੇ ਕੰਡੈਮਨ ਕੀਤਾ ਵਰਲਡਵਾਈਟ ਉਹਦੇ ਕੁਮਰ ਵਿੱਚ ਜੇ ਪ੍ਰਤਾਪ ਸੋ ਉਹਨਾਂ ਨੇ ਔਰ ਇਹਨਾਂ ਨੇ ਗੱਲ ਬੜੀ ਅੱਛੀ ਕਹੀ ਆ ਇਹਨਾਂ ਨੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਹਾਈ ਕੋਰਟ ਦਾ ਉਹਦਾ ਬੇਲ ਆਰਡਰ ਕਢਾ ਲਓ 2022 ਦਾ ਜੈਮੀ ਨੇ ਆਮ ਆਦਮੀ ਪਾਰਟੀ ਦੀ ਉਹ ਜੇਲ੍ਹ ਚ ਰਿਹਾ ਜਿਹੜਾ 5 ਮਹੀਨੇ ਉਹ ਆਮ ਆਦਮੀ ਪਾਰਟੀ ਦੀ ਕਸਟਡੀ ਵਿੱਚ ਰਿਹਾ ਇਹਨਾਂ ਨੇ ਕੀ ਐਨਡੀਪੀਐਸ ਕੇਸ ਵਿੱਚ ਵਿਕਰਮ ਜਿਠੇ ਦਾ ਕੋਈ ਰਿਮਾਂਡ ਲਿਆ ਉਹਨੂੰ ਕਿਤੇ ਪ੍ਰੋਡਕਸ਼ਨ ਵਾਰਡੰਟ ਦੇ ਉੱਤੇ ਲੈ ਕੇ ਕਿਤੇ ਗਏ 4 ਸਾਲ ਹੋ ਗਏ ਕਾਂਗਰਸ ਦੀ ਐਫਆਈਆਰ ਦਰਜ ਸੀਗੀ ਕਾਂਗਰਸ ਵਿਲੇ ਦਾ ਅਰੈਸਟ ਹੋਇਆ ਵਿਕਰਮ ਜਿਠਿਆ ਕੀ ਇਹਨਾਂ ਨੇ 4 ਸਾਲ ਹੁਣ ਸਾਢੇ 3 ਸਾਲ ਇਹਨਾਂ ਦਾ ਟਿਨਿਓਰ ਆ 95% ਟਿਨਿਓਰ ਕੀ ਚਾਰਜ ਸ਼ੀਟ ਫਾਈਲ ਕੀਤੀ ਐਨਡੀਪੀਐਸ ਕੇਸ ਵਿੱਚ ਨਹੀਂ ਕੀਤੀ ਅੱਛਾ ਪ੍ਰੋਪਾਗੈਂਡਾ ਹੋਣ ਕਰ ਰਹੇ ਨੇ ਕਿ ਐਨਡੀਪੀਐਸ ਫੜਿਆ ਵਾ ਕਿ ਅਸੀਂ ਐਨਡੀਪੀਐਸ ਨਸ਼ੇ ਦੇ ਤਸਕਰ ਬਖਸ਼ਾਂਗੇ ਨਹੀਂ ਤੇ ਕਾਰਵਾਈ ਕਰਾ ਚਰਾਰੇ ਨੇ ਡਿਸਪਰੋਪੋਰਸ਼ਨਲ ਐਸੈਟਸ ਦੀ ਕਰਪਸ਼ਨ ਦਾ ਭ੍ਰਿਸ਼ਟਾਚਾਰ ਦਾ ਕੇਸ ਬਣਾ ਰਹੇ ਨੇ ਉਹਦੇ ਬਾਰੇ ਨਹੀਂ ਗੱਲ ਕਰਦੇ ਔਰ ਸਾਰਾ ਸੋਸ਼ਲ ਫੈਕਟਸ ਕਿ ਜਿਹੜਾ ਕੇਸ ਹੋਣਾ ਹੈ ਇਸ ਵੇਲੇ ਵਿਕਰਮ ਦੇ ਖਿਲਾਫ ਇਹ ਐਨਡੀਪੀਐਸ ਦਾ ਨਹੀਂਗਾ ਔਰ ਇਹ ਡੀਏ ਦਾ ਕੇਸ ਬਣਾਇਆ ਔਰ ਅਗਲੀ ਗੱਲ ਲਾਸਟ ਜਿਹੜਾ ਇਸ ਵਕਤ ਪੰਜਾਬ ਇਹਦੇ ਵਿੱਚ ਕੋਈ ਬੋਲੇ ਪਹਿਲੀ ਗੱਲ ਚਲੋ ਵਿਕਰਮ ਨੂੰ ਤੁਸੀਂ ਅਰੈਸਟ ਕੀਤਾ ਵਿਕਰਮਜੀਠੀਏ ਦੇ ਜਾ ਕੇ ਵਰਕਰਾਂ ਨੂੰ دہشت ਪਾਉਣ ਦਾ ਕੀ ਤੋਕਿਆ ਜੀ ਪੁਲਿਸ ਵਾਲੇ ਆਫਿਸ ਆਫਿਸਰਸ ਫੋਨ ਕਰ ਰਹੇ ਨੇ ਮੇਨ ਮੇਨ ਬੰਦਿਆਂ ਨੂੰ ਉਹਨਾਂ ਨੂੰ ਡਰਾ ਰਹੇ ਨੇ ਇੱਕ ਦੋ ਬੰਦਿਆਂ ਨੂੰ ਉਹਨਾਂ ਨੂੰ ਅਰੈਸਟ ਕਰਤਾ ਜਸਟ ਫॉर ਬੀਇੰਗ ਪ੍ਰੈਜ਼ੈਂਟਡ ਐਟ ਹਸ ਹਾਊਸ ਇਹ ਸਾਰਾ ਗਮ ਔਰ ਜਿਹੜਾ ਕੱਲ ਸੁਭੀਰ ਸਿੰਘ ਬਾਦਲ ਨੂੰ ਉੱਥੇ ਕੱਠ ਨਹੀਂ ਕਰਨ ਦਿੱਤਾ ਔਰ ਆਮ ਆਦਮੀ ਨੂੰ ਗੁਰਦੁਆਰਾ ਹੰਮ ਸਾਹਿਬ ਜਾਣ ਨਹੀਂ ਦਿੱਤਾ ਕੀ ਪੰਜਾਬ ਅੱਜ ਐਮਰਜੈਂਸੀ ਵਰਗੇ ਹਾਲਾਤਾਂ ਚੋਂ ਨਹੀਂ ਗੁਜ਼ਰ ਰਿਹਾ ਹੋਰ ਕੀ ਹੁੰਦਾ ਐ ਐਮਰਜੈਂਸੀ ਕੀ ਹੁੰਦੀ ਐ ਕਿ ਕਿਸੇ ਦਾ ਬੋਲਣ ਦਾ ਅਧਿਕਾਰ ਨਹੀਂ ਕਹਿੰਦਾ ਮੈਂ ਕਿਸੇ ਨੂੰ ਅੰਦੋਲਨ ਨਹੀਂ ਕਰਨ ਦੇਣਾ ਕਿਸਾਨਾਂ ਦੇ ਅੰਦੋਲਨ ਨੂੰ ਪੀਲੇ ਪੰਜੇ ਨਾਲ ਪੱਟ ਦਿੱਤਾ ਵਾਟ ਐਲਸ ਇਜ਼ ਐਮਰਜੈਂਸੀ ਔਰ ਪਿੱਛੇ ਟੰਗੀਆਂ ਆ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਉਹ ਵਿਚਾਰੇ ਰੋਂਦੇ ਹੋਣੇ ਆ ਉਹਨਾਂ ਦੀ ਤੋਹਫੀਨ ਕਰ ਰਹੇ ਨੇ ਜਿਹੜਾ ਕੰਮ ਜਿਹੜੇ ਅਧਿਕਾਰ ਉਹਨਾਂ ਨੇ ਸਾਨੂੰ ਦਿੱਤੇ ਮੌਲਿਕ ਫੰਡਮੈਂਟਲ ਰਾਈਟਸ ਅਕੋਰਡਿੰਗ ਟੂ ਦਾ ਕਨਸਟੀਟਿਊਸ਼ਨ ਦੇ ਹੈਵ ਆਲ ਬੀਨ ਟ੍ਰੈਂਪਲਡ ਅੰਡਰ ਦਾ ਫੀਟ ਆਫ ਦਿਸ क्रੂਅਲ ਬਰੂਟਲ ਗਵਰਨਮੈਂਟ ਪਹਿਲੀ ਗੱਲ ਤਾਂ ਕਿਸੇ ਨੂੰ ਪਾਰਟੀ ਚ ਜੁਆਇਨ ਕਰਾਉਣਾ ਜਾਂ ਕਿਸੇ ਨੂੰ ਪਾਰਟੀ ਚ ਮੇਰੀ ਉਮਰ ਵਿੱਚ ਜੇ ਪ੍ਰਤਾਪ ਹੋਣਾ ਨਾ ਪ੍ਰਾਣੇ ਤੁਲਕਾਤ ਆ ਬਿਕੋਜ਼ ਵੈਨ ਯੂ ਆਰ ਵਰਕਿੰਗ ਐਟ ਦ ਸੇਮ ਵੇਵ ਲੈਂਥ ਯੂ نو ਕਿਸੇ ਇਸ਼ੂਜ਼ ਦੇ ਉੱਤੇ ਤੁਸੀਂ ਇਕੱਠੇ ਹੁੰਨੇ ਆ ਬਹੁਤ ਵਾਰੀ ਐਸੀ ਉੱਥੇ ਇਕੱਠੇ ਜਾ ਕੇ ਫਰੀਦਕੋਟ ਬਰਗਾੜੀ ਦੇ ਮੋਰਚੇ ਵਿੱਚ ਵੀ ਜਾਂਦੇ ਰਹੇ ਆ ਇਸ ਕਰਕੇ ਮੈਂ ਆਪਣੇ ਲਿਹਾਜ਼ ਨਾਲ ਆ ਇਹ ਨਾ ਤਾਂ ਇਹ ਸਮਾਵਾ ਹਲੇ ਹੀ ਇਸ ਬੀਨ ਇਲੈਕਟਿਡ ਫੋਰ 5 ইয়ারਸ ਔਰ ਆਮ ਆਦਮੀ ਪਾਰਟੀ ਦਾ ਚਾਹੂਗੀ ਕਿ ਕਿਸੇ ਤਰੀਕੇ ਨਾਲ ਇਹ ਆਪਣੇ ਐਮਐਲਏ ਦੇ ਹਕੂਕ ਤੇ ਅਧਿਕਾਰ ਨੂੰ ਆਪਣੇ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਸੇਵਾ ਕਰਨਗੇ ਅਗਰ ਕੋਈ ਅਪ੍ਰੋਪ੍ਰੀਏਟ ਟਾਈਮ ਆਵੇਗਾ ਦੈਨ ਵੀ ਵਿਲ ਟੇਕ ਇਟ